ਈਡੀ ਦੀ ਚਰਚਾ ਦੁਬਾਰਾ ਫੇਰ ਸ਼ੁਰੂ ਹੋ ਗਈ ਦੋ ਮਾਮਲਿਆਂ ਦੇ ਵਿੱਚ, ਦੋ ਵੱਡੇ ਮਾਮਲਿਆਂ ਦੇ ਵਿੱਚ। ਹਾਲਾਂਕਿ ਇਹ ਦੋਸ਼ ਵੀ ਲਗਾਤਾਰ ਲੱਗਦਾ ਆ ਰਿਹਾ ਕਿ ਕੇਂਦਰੀ ਏਜੰਸੀਆਂ ਨੂੰ ਜਿਹੜਾ ਵਰਤਿਆ ਜਾ ਰਿਹਾ ਵਿਰੋਧੀ ਲੀਡਰਾਂ ਦੇ ਖਿਲਾਫ, ਪਰ ਦੋ ਮਾਮਲੇ ਨੇ ਜਿਹੜੇ ਵੱਡੇ ਨੇ। ਇੱਕ ਤਾਂ ਈਡੀ ਨੇ ਚਾਰਜ ਸ਼ੀਟ ਫਾਈਲ ਕੀਤੀ ਹੈ, ਨੈਸ਼ਨਲ ਹੈਰਲਡ ਹੈਰਲਡ ਜਿਹੜਾ ਅਖਬਾਰ ਸੀਗਾ ਉਹਦੀ ਉਹਦੇ ਚ ਮਨੀ ਲਾਂਡਰਿੰਗ ਦੇ ਕੇਸ ਦੇ ਮਾਮਲੇ ਦੇ ਵਿੱਚ ਕਿ ਕਿਵੇਂ ਉਸ ਜਾਇਦਾਦ ਨੂੰ ਕਿਸੇ ਹੋਰ ਦੇ ਨਾਂ ਕਰਕੇ ਸੋਨੀਆ ਗਾਂਧੀ, ਰਾਹੁਲ ਗਾਂਧੀ ਜਾਂ ਉਹਨਾਂ ਦਾ ਪਰਿਵਾਰ ਕਿਵੇਂ ਫਾਇਦਾ ਲਿਆ ਗਿਆ, ਕਿਵੇਂ ਉਹਦੀ ਦੁਰਵਰਤੋਂ ਕੀਤੀ ਗਈ ਉਸ ਫੰਡ ਦੀ। ਇਹ ਐਲੀਗੇਸ਼ਨ ਹੈ। ਇਹ ਸੁਬਰਾਮਨੀਅਮ ਸਵਾਮੀ ਜਿਹੜੇ ਬੀਜੇਪੀ ਆਗੂ ਨੇ, ਮੈਂਬਰ ਪਾਰਲੀਮੈਂਟ ਵੀ ਰਹੇ ਨੇ, ਤੇ ਉਹਨਾਂ ਨੇ ਵੱਲੋਂ ਇੱਕ ਦਰਖਾਸਤ ਦਿੱਤੀ ਗਈ ਸੀ ਦੋ ਹਜ਼ਾਰ ਬਾਰਾਂ ਦੇ ਵਿੱਚ। ਉਹ ਕੇਸ ਚੱਲਦਾ ਬਹੁਤ ਸਮੇਂ। ਈਡੀ ਨੇ ਸੋਨੀਆ ਗਾਂਧੀ ਤੋਂ, ਰਾਹੁਲ ਗਾਂਧੀ ਤੋਂ, ਡਿਫਰੈਂਟ ਹੋਰ ਕਈ ਆਗੂਆਂ ਤੋਂ ਵੀ ਪੁੱਛ ਪੜਤਾਲ ਕੀਤੀ ਇਹ ਤੋਂ ਪਹਿਲਾਂ, ਤੇ ਹੁਣ ਉਹ ਚਾਰਜ ਸ਼ੀਟ ਦਾਇਰ ਕੀਤੀ ਹੈ। ਚਾਰਜ ਸ਼ੀਟ ਦੇ ਵਿੱਚ ਵੀ ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਦਾ ਨਾਂ ਜਿਹੜਾ ਦਰਜ ਕੀਤਾ ਗਿਆ, ਤੇ ਉਹਨੂੰ ਵੈਂਡੇਟਾ ਪੋਲਿਟਿਕਸ ਦਾ ਨਾਂ ਦਿੰਦੇ ਹੋਏ ਅੱਜ ਦੇਸ਼ ਭਰ ਦੇ ਵਿੱਚ ਕਾਂਗਰਸ ਨੇ, ਕਾਂਗਰਸ ਵਰਕਰਾਂ ਨੇ ਪ੍ਰੋਟੈਸਟ ਕਰਨ ਦਾ ਫੈਸਲਾ ਕੀਤਾ ਹੈ, ਐਲਾਨ ਕੀਤਾ ਹੈ, ਮੁਜ਼ਾਹਰੇ ਕਰਨ ਦਾ ਐਲਾਨ ਕੀਤਾ। ਇਹ ਤੋਂ ਪਹਿਲਾਂ ਵੀ ਜਦੋਂ ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਨੂੰ ਸੱਦਿਆ ਜਾਂਦਾ ਸੀ ਪੂਰਾ ਪੂਰਾ ਦਿਨ ਗੱਲ ਮਤਲਬ ਕੁਐਸਚਨ ਕਰਨ ਦੇ ਲਈ, ਉਦੋਂ ਵੀ ਬਹੁਤ ਸਾਰੇ ਮੁਜ਼ਾਹਰੇ ਹੁੰਦੇ ਰਹੇ ਨੇ। ਉਹਨਾਂ ਦਾ ਇਹ ਮੰਨਣਾ ਹੈ, ਉਹਨਾਂ ਦਾ ਉਲਟਾ ਐਲੀਗੇਸ਼ਨ ਹੈ ਕਿ ਇਹ ਗੱਲਾਂ ਦੇ ਉੱਤੇ ਸਰਕਾਰ ਜਾਣਬੁੱਝ ਕੇ ਉਹਨਾਂ ਦੀ ਬਦਨਾਮੀ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਉਹਨਾਂ ਨੂੰ ਫਸਾਉਣ ਦੀ ਟਰਾਈ ਕਰ ਰਹੀ ਹੈ। ਖੈਰ, ਇਹ ਮਾਮਲਾ ਲਗਾਤਾਰ ਚੱਲ ਰਿਹਾ ਤੇ ਈਡੀ ਦਾ ਦੂਜਾ ਸਾਈਡ ਵੀ ਹੈ। ਈਡੀ ਨੇ ਕੱਲ ਰੇਡ ਕੀਤੀ ਹੈ ਤੇ ਆਮ ਆਦਮੀ ਪਾਰਟੀ ਦੇ ਮੋਹਾਲੀ ਦੇ ਐਮਐਲਏ ਤੇ, ਤੇ ਇਸੇ ਤਰ੍ਹਾਂ ਰਾਜਸਥਾਨ ਦੇ ਵਿੱਚ ਕਾਂਗਰਸ ਦੇ ਇੱਕ ਖਾਸ ਸਾਬਕਾ ਮੰਤਰੀ ਤੇ। ਇਹਨਾਂ ਦੋਨਾਂ ਤੇ ਤਾਂ ਇਹ ਇਲਜ਼ਾਮ ਹੈ ਕਿ ਜਿਹੜਾ ਅੜਤਾਲੀ ਕਰੋੜ ਅੜਤਾਲੀ ਹਜ਼ਾਰ ਕਰੋੜ ਦਾ ਇੱਕ ਲੋਕਾਂ ਦੇ ਜਿਹੜੇ ਇਨਵੈਸਟਰ ਸੀਗੇ, ਜਿਨ੍ਹਾਂ ਨੇ ਪੈਸੇ ਲਾਏ ਸੀਗੇ, ਉਹਨਾਂ ਦੇ ਨਾਲ ਜਿਹੜਾ ਫਰਾਡ ਹੋਇਆ ਪਰਲਜ ਕੰਪਨੀ ਦੇ ਰਾਹੀਂ, ਜਿਨ੍ਹਾਂ ਦੀ ਜਿਹਦੇ ਮਾਲਕ ਦੀ ਡੈਥ ਹੋ ਗਈ ਹੈ ਪਿਛਲੇ ਦਿਨਾਂ ਦੇ ਵਿੱਚ, ਔਰ ਕਿਹਾ ਜਾਂਦਾ ਕਿ ਉਹ ਸਾਰਾ ਪੈਸਾ ਇਹਨਾਂ ਦੇ ਰਾਹੀਂ ਵੀ ਜਾਂ ਇਹਨਾਂ ਫਰਮਾਂ ਦੇ ਰਾਹੀਂ ਜਾਂ ਇਹਨਾਂ ਦੇ ਰਾਹੀਂ ਵੀ ਲੱਗਿਆ ਹੋਇਆ, ਉਹਦੇ 'ਚ ਇਹਨਾਂ ਦੀ ਇਨਵੋਲਵਮੈਂਟ ਹੈ। ਕਿਹਾ ਜਾਂਦਾ ਕੁਲਵੰਤ ਸਿੰਘ ਘਰ ਨਹੀਂ ਸੀਗੇ, ਪਰ ਪਰਿਵਾਰਕ ਮੈਂਬਰਾਂ ਤੋਂ ਪੁੱਛਗਿੱਛ ਹੋਈ, ਇਸੇ ਤਰ੍ਹਾਂ ਰਾਜਸਥਾਨ ਵਾਲੇ ਮੰਤਰੀ ਤੋਂ ਵੀ ਪੁੱਛਗਿੱਛ ਹੋਈ, ਪਰ ਇਹ ਸਾਰੇ ਮਾਮਲੇ ਦੇ ਉੱਤੇ ਆਮ ਆਦਮੀ ਪਾਰਟੀ ਕਿਤੇ ਬੋਲਦੀ ਨਜ਼ਰ ਨਹੀਂ ਆਈ। ਜਿਵੇਂ ਅਰਵਿੰਦ ਕੇਜਰੀਵਾਲ ਤੇ ਜਦੋਂ ਰੇਡ ਹੁੰਦੀ ਹੈ, ਮਨੀਸ਼ ਸਿਸੋਦੀਆ ਤੇ ਜਦੋਂ ਰੇਡ ਹੁੰਦੀ ਹੈ, ਉਹਨਾਂ ਸਾਰੇ ਮਾਮਲਿਆਂ ਦੇ ਵਿੱਚ ਲਗ ਪਾਰਟੀ ਲਗਭਗ ਐਕਟਿਵ ਦਿਖਾਈ ਦਿੰਦੀ ਹੈ ਕਿ ਮਿਸਯੂਜ਼ ਕਰ ਰਹੀ ਹੈ ਗਵਰਨਮੈਂਟ ਆਫ ਇੰਡੀਆ, ਸਾਡੇ ਲੀਡਰਾਂ ਨੂੰ ਫਸਾ ਰਹੀ ਹੈ। ਇਹ ਕੁਲਵੰਤ ਸਿੰਘ ਜਿਹੜੇ ਐਮਐਲਏ ਨੇ, ਇਹਦੇ ਰੇਡ ਜਿਹੜੀ ਹੋਈ ਹੈ, ਕੀ ਆਮ ਆਦਮੀ ਪਾਰਟੀ ਨੂੰ ਲੱਗਦਾ ਕਿ ਬਿਜ਼ਨਸ ਦੇ ਸਾਰੇ ਮਾਮਲੇ ਨੇ, ਹੋ ਸਕਦਾ ਕੋਈ ਇਹੋ ਜਿਹਾ ਮਾਮਲਾ ਹੋਵੇ, ਇਸ ਕਰਕੇ ਪੋਲੀਟੀਕਲ ਸਟੈਂਡ ਨਹੀਂ ਲਿਆ ਜਾ ਰਿਹਾ? ਔਰ ਪੋਲੀਟੀਕਲ ਸਟੈਂਡ ਪਾਰਟੀ ਨੇ ਕੋਈ ਪ੍ਰੈਸ ਕਾਨਫਰੰਸ ਕਰਕੇ, ਕੋਈ ਗੱਲ ਕਰਕੇ, ਕੋਈ ਕੰਡੈਮਨੇਸ਼ਨ ਵਾਲੀ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ। ਹਾਂ, ਈਡੀ ਦੀ ਵੀ ਰੇਡ ਹੋਈ ਹੈ, ਉਹਨਾਂ ਨੇ ਦਸਤਾਵੇਜ਼ ਖੰਗਾਲੇ ਤੇ ਪੁੱਛਿਆ ਗਿੱਛਿਆ, ਅੱਗੇ ਨੂੰ ਕੀ ਨਿਕਲਦਾ ਉਹਦੇ ਚੋਂ, ਕੀ ਨਹੀਂ ਨਿਕਲਦਾ, ਉਹ ਇੱਕ ਅਲੱਗ ਪਹਿਲੂ ਹੈ। ਪਰ ਮਾਮਲਾ ਬਹੁਤ ਬੜਾ ਹੈ, ਅੜਤਾਲੀ ਹਜ਼ਾਰ ਕਰੋੜ ਰੁਪਈਆ ਛੋਟੀ ਅਮਾਉਂਟ ਨਹੀਂ। ਪੰਜਾਬ ਦੇ, ਹਰਿਆਣੇ ਦੇ, ਖਾਸ ਤੌਰ ਤੇ ਪੰਜਾਬ ਦੇ ਤਾਂ ਬਹੁਤ ਵੱਡੀ ਗਿਣਤੀ 'ਚ ਲੋਕ ਪ੍ਰਭਾਵਿਤ ਨੇ ਉਸ ਪਰਲਜ ਨਾਂ ਦੇ ਮਾਮਲੇ ਦੇ ਵਿੱਚੋਂ। ਔਰ ਜਿਹੜੇ ਇਹਨਾਂ ਦੇ ਮਾਲਕ ਸੀ ਮਿਸਟਰ ਭੰਗੂ, ਉਹਨਾਂ ਦੇ ਲੰਮਾ ਸਮਾਂ ਕੈਦ, ਭਾਵੇਂ ਉਹ ਹਸਪਤਾਲ 'ਚ ਹੀ ਰਹੇ, ਪਰ ਉਹ ਫਿਰ ਪੁਲਿਸ ਹਿਰਾਸਤ ਦੇ ਵਿੱਚ ਹੀ ਉਹਨਾਂ ਦੀ ਮਤਲਬ ਮੌਤ ਹੋਈ ਹੈ। ਔਰ ਇਹ ਬੜਾ ਵੱਡਾ ਮਾਮਲੇ ਸੀ ਕਿ ਇੱਕ ਇਨਵੈਸਟਮੈਂਟ ਲੋਕਾਂ ਦੀ ਅਟਰੈਕਟ ਕਰਕੇ ਵੀ ਤੁਹਾਨੂੰ ਰਾਤੋਂ ਰਾਤ ਅਮੀਰ ਬਣਾ ਦੇਣਾ, ਇਹਦੀ ਰਿਟਰਨ ਬਹੁਤ ਆਏਗੀ। ਇਹੋ ਜਿਹੀਆਂ ਕੰਪਨੀਆਂ ਦੇ ਥਰੂ ਇਹ ਚੀਜ਼ ਆਉਂਦੀ ਰਹੀ ਹੈ ਤੇ ਉਹ ਅਜੇ ਵੀ ਲੋਕ ਮਤਲਬ ਤਾਬ ਨਹੀਂ ਆਏ, ਜਿੰਨਾ ਪੈਸਾ ਉਹਨਾਂ ਨੇ ਉਡਾਤਾ, ਜਿੰਨੀਆਂ ਟੂਮਾਂ ਵੇਚਣ ਤੋਂ ਲੈ ਕੇ ਜਾਇਦਾਦਾਂ ਵੇਚ ਕੇ ਵੀ ਇਹਦੇ ਚ ਇਨਵੈਸਟ ਕੀਤਾ, ਪਰ ਉਹ ਲੰਮੇ ਸਮੇਂ ਤੋਂ ਅਜੇ ਉਡੀਕ ਕਰ ਰਹੇ ਨੇ ਇਨਸਾਫ ਦੀ, ਔਰ ਇਨਸਾਫ ਕਿਵੇਂ ਮਿਲੇਗਾ ਤਾਂ ਅਲੱਗ ਗੱਲ ਹੈ। ਜਿਹੜਾ ਮਾਮਲਾ ਈਡੀ ਦਾ ਓਵਰਆਲ ਹੈ, ਜਿਵੇਂ ਜਦੋਂ ਵੱਡੇ ਲੀਡਰਾਂ ਦੀ ਗੱਲ ਆਉਂਦੀ ਹੈ ਤਾਂ ਵੱਡੇ ਲੀਡਰਾਂ ਦੇ ਪਿੱਛੇ ਇੱਕ ਵਰਕਰਾਂ ਦਾ ਹਜੂਮ ਵੀ ਹੁੰਦਾ ਹੈ, ਇੱਕ ਵੱਡੀ ਤਾਕਤ ਵੀ ਹੁੰਦੀ ਹੈ ਤੇ ਉਹ ਖੜਦੀ ਹੈ ਉੱਥੇ ਜਾ ਕੇ। ਹੁਣ ਉਹਦੇ 'ਚ ਨਾਰਮਲੀ ਸਰਕਾਰ ਕਹਿੰਦੀ ਹੈ law will take its own course, ਕਾਨੂੰਨ ਨੂੰ ਆਪਣਾ ਕੰਮ ਕਰਨ ਦਿੱਤਾ ਜਾਣਾ ਚਾਹੀਦਾ। ਪਰ ਕੀ ਕਾਨੂੰਨ ਇੱਕ ਸਾਈਡ ਕੰਮ ਕਰੂਗਾ ਜਾਂ ਦੂਜੇ ਸਾਈਡ ਵੀ? ਇਹ ਜਦੋਂ ਵਿਰੋਧੀ ਧਿਰਾਂ ਮਤਲਬ ਆਲੋਚਨਾ ਕਰਦੀਆਂ ਨੇ ਸਰਕਾਰ ਦੀਆਂ, ਦੋਸ਼ ਲਾਉਂਦੀਆਂ ਨੇ ਕਿ ਜਿਹੜੇ ਜਿਹੜੇ ਬੰਦੇ ਪਾਲਾ ਬਦਲ ਗਏ, ਜਿਹੜੇ ਜਿਹੜੇ ਬੰਦੇ ਬੀਜੇਪੀ 'ਚ ਚਲੇ ਗਏ, ਉਹਦੇ ਚੋਂ ਇੱਕ ਬਹੁਤ ਵੱਡੇ ਨਾਂ ਨੇ, ਮਹਾਰਾਸ਼ਟਰ ਦੇ ਵੀ ਨਾਂ ਨੇ, ਛਗਨ ਭੁਜਬਲ ਤੋਂ ਲੈ ਕੇ ਤੇ ਉਧਰ ਸ਼ੁਭੇਂਦੂ ਅਧਿਕਾਰੀ ਜਿਹੜੇ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਆਗੂ ਦੇ ਤੌਰ ਦੇ ਉੱਤੇ ਬੀਜੇਪੀ ਦੇ ਹੈਗੇ ਨੇ। ਇਹ ਤੋਂ ਪਹਿਲਾਂ ਉਹ ਟੀਐਮਸੀ ਸੀਗੇ, ਜਦੋਂ ਨੋਟਾਂ ਦਾ ਸਕੈਂਡਲ ਜਿਹੜਾ ਉਹਨਾਂ ਦਾ ਸਾਹਮਣੇ ਆਇਆ ਸੀਗਾ ਉਦੋਂ ਤੱਕ ਈਡੀ ਬਹੁਤ ਐਕਟਿਵ ਰਹੀ ਤੇ ਅੱਜ ਕੱਲ੍ਹ ਇਹਨਾਂ ਸਾਰੇ ਸੱਜਣਾ ਤੇ ਜਿਹੜੇ ਉਧਰ ਚਲੇ ਗਏ ਨੇ ਉਹਨਾਂ ਤੇ ਕੋਈ ਬਹੁਤ ਜ਼ਿਆਦਾ ਕੰਮ ਨਹੀਂ ਹੋ ਰਿਹਾ। ਇਸ ਲਈ ਇੱਕ ਮੁਹਾਵਰਾ ਜੇ ਬਣ ਗਿਆ ਸੀਗਾ ਜਿਹੜਾ ਚੱਲਿਆ ਕਿ ਇੱਕ ਬੀਜੇਪੀ ਕੋਲ ਇੱਕ ਐਸੀ ਵਾਸ਼ਿੰਗ ਮਸ਼ੀਨ ਹੈ ਜਿਹੜੀ ਉਧਰੋਂ ਧੋ ਕੇ ਨਿਕਲ ਜਾਂਦੀ ਹੈ ਤਾਂ ਸਾਫ਼ ਸੁਥਰਾ ਤੇ ਪਾਕ ਪਵਿੱਤਰ ਹੋ ਜਾਂਦਾ। ਪਰ ਸਵਾਲ ਇਹ ਨੇ ਕਿ ਇਹ ਐਡੇ ਵੱਡੇ ਕਰਪਸ਼ਨ, ਬਿਨਾਂ ਸ਼ੱਕ ਦੇਸ਼ ਦੇ ਵਿੱਚ ਕਰਪਸ਼ਨ ਬਹੁਤ ਵੱਡੇ ਪੱਧਰ ਤੇ ਹੈ, ਹੇਠਾਂ ਤੋਂ ਲੈ ਕੇ ਉੱਪਰ ਤੱਕ ਹੈ, ਪਰ ਕੀ ਉਹਦਾ ਕੋਈ ਪਿਕ ਐਂਡ ਚੂਜ਼ ਦੀ ਬਜਾਏ, ਜੈਨੂਅਨਲੀ ਪੋਲੀਟੀਕਲੀ ਏਜੰਸੀਆਂ ਦੇ ਕੰਟਰੋਲ ਦੀ ਬਜਾਏ ਕੋਈ ਇੰਡੀਪੈਂਡੈਂਟ ਅਥਾਰਟੀ ਜਾਂ ਇੰਡੀਪੈਂਡੈਂਟ ਸੈਟਅਪ ਨਹੀਂ ਹੋਣਾ ਚਾਹੀਦਾ, ਜਿਹਦੇ ਨਾਲ ਚਾਹੇ ਉਹ ਸਰਕਾਰੀ ਧਿਰ ਦਾ ਹੋਵੇ ਚਾਹੇ ਉਹ ਵਿਰੋਧੀ ਧਿਰ ਦਾ ਹੋਵੇ, ਸਾਰਿਆਂ ਦੇ ਲੋਕ ਕੇਸ ਉੱਥੇ ਜਾਣ ਤੇ ਸਾਰੇ ਕੇਸਾਂ ਦੇ ਵਿੱਚ ਹੀ ਇੱਕ ਨਿਰਪੱਖ ਇੱਕ ਤਰੀਕੇ ਦੀ ਜਾਂਚ ਹੋਵੇ ਤੇ ਉਹ ਜਾਂਚ ਸਭ ਦੇ ਸਾਹਮਣੇ ਰੱਖੀ ਜਾਵੇ। ਇੱਕ ਗੱਲ, ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੋ ਹਜ਼ਾਰ ਚੌਦਾਂ 'ਚ ਪੂਰੀ ਡਟੌਤ ਕਰਕੇ ਪਾਰਲੀਮੈਂਟ ਦੇ ਅੰਦਰ ਗਏ ਸੀ, ਉਹਨਾਂ ਦਾ ਇਹ ਕਹਿਣਾ ਸੀਗਾ ਉਦੋਂ ਕਿ ਇੱਕ ਸਾਲ ਦੇ ਅੰਦਰ ਅੰਦਰ ਜਿਹੜੇ ਵੀ ਐਮਐਲਏ ਐਮਪੀਜ਼ ਨੇ ਉਹਨਾਂ ਦੇ ਉੱਤੇ ਚੱਲਦੇ ਮੁਕੱਦਮਿਆਂ ਦਾ ਨਿਪਟਾਰਾ ਕਰ ਦਿੱਤਾ ਜਾਏਗਾ, ਜਿਹੜੇ ਸਜ਼ਾ ਦੇ ਹੱਕਦਾਰ ਹੋਏ ਸਜ਼ਾ, ਜਿਹੜੇ ਬਰੀ ਹੋਏ ਬਰੀ, ਤੇ ਉਦੋਂ ਬਾਅਦ ਫਿਰ ਇਹ ਜਿਹੜਾ ਇੱਕ ਢਾਂਚਾ ਸੁਧਾਰ ਦਿੱਤਾ ਜਾਏਗਾ ਤਾਂ ਕਿ ਦਾਗੀ ਬੰਦੇ ਪਾਰਲੀਮੈਂਟ ਤੇ ਉਹਦੇ ਚ ਨਾ ਜਾਣ। ਪਰ ਹਰ ਇਲੈਕਸ਼ਨ ਦੇ ਵਿੱਚ ਇੱਕ ਦੂਜੇ ਦੇ ਦਾਗੀ ਬੰਦੇ ਲੈ ਕੇ ਉਹਨਾਂ ਨੂੰ ਟਿਕਟਾਂ ਦੇਣ ਦਾ ਰਿਵਾਜ, ਕਿਉਂਕਿ ਵੱਡੀ ਪਾਰਟੀ ਸਭ ਤੋਂ ਜ਼ਿਆਦਾ ਹੁੰਦਾ, ਲੋਕ ਉਧਰ ਜ਼ਿਆਦਾ ਜਾਣਾ ਚਾਹੁੰਦੇ ਨੇ, ਜਿਹੜੀ ਜਿੱਤ ਦੇ ਨੇੜੇ ਹੁੰਦੀ ਹੈ। ਬੀਜੇਪੀ 'ਚ ਬਹੁਤ ਵੱਡੀ ਮਾਤਰਾ 'ਚ ਗਏ ਤੇ ਦੂਜੀਆਂ ਪਾਰਟੀਆਂ 'ਚ ਵੀ ਲੋਕ ਜਾਂਦੇ ਨੇ, ਕੋਈ ਬੀਜੇਪੀ ਦੇ ਨਾਰਾਜ਼ ਹੋ ਕੇ ਕਾਂਗਰਸ 'ਚ ਚਲੇ ਜਾਂਦੇ ਨੇ, ਕੋਈ ਕਿਤੇ ਚਲੇ ਜਾਂਦੇ ਨੇ। ਇਸ ਲਈ ਇੱਕ ਢਾਂਚਾ ਜਿਹੜਾ ਇਹ ਸਿਸਟਮ ਹੈ, ਉਹ ਸਿਸਟਮ ਇਹੋ ਜਿਹਾ ਬਣਾ ਦਿੱਤਾ ਗਿਆ ਜਿਹਦੇ 'ਚ ਕਰਪਸ਼ਨ ਖਤਮ ਕਰਨ ਦੀ ਗੁੰਜਾਇਸ਼ ਘੱਟ ਹੈ। ਹਾਂ, ਵਿਰੋਧੀਆਂ ਨੂੰ ਸਬਕ ਸਿਖਾਉਣ ਦੀ ਗੁੰਜਾਇਸ਼ ਹੈ, ਉਸ ਲੈਵਲ ਦੇ ਉੱਤੇ ਚੱਲਦੀ ਹੈ। ਪਰ ਫਿਰ ਵੀ ਇਹਦਾ ਮਤਲਬ ਇਹ ਨਹੀਂ ਕਿ ਮਤਲਬ ਉਹਨਾਂ ਨੂੰ ਕੋਈ ਕਲੀਨ ਚਿੱਟ ਮਿਲ ਜਾਂਦੀ ਹੈ ਵਿਰੋਧੀਆਂ ਨੂੰ ਕਿ ਜੇਕਰ ਉਹਨਾਂ ਨੇ ਕੁਝ ਨਹੀਂ ਕੀਤਾ ਜਾਂ ਬਾਕੀ ਦੀਆਂ ਚੀਜ਼ਾਂ ਨੇ। ਪਰ ਇੱਕ ਜਸਟਿਸ ਦਾ ਸਿਸਟਮ ਜ਼ਰੂਰ ਟਰਾਂਸਪੇਰੈਂਟ ਹੋਣਾ ਚਾਹੀਦਾ, ਜਿਵੇਂ ਕਹਿੰਦੇ ਇਨਸਾਫ ਮਿਲਣਾ ਹੀ ਨਹੀਂ ਚਾਹੀਦਾ, ਲੱਗਣਾ ਵੀ ਚਾਹੀਦਾ। ਈਡੀ ਦੀਆਂ ਜਿੰਨੀਆਂ ਕਾਰਗੁਜ਼ਾਰੀਆਂ ਨੇ ਉਹ ਪਾਰਦਰਸ਼ੀ ਹੋਣੀਆਂ ਚਾਹੀਦੀਆਂ ਨੇ ਤੇ ਉਹ ਨਿਰਪੱਖ, ਤੇ ਫਿਰ ਅਦਾਲਤੀ ਸਿਸਟਮ ਦੇ ਵਿੱਚ ਜਾ ਕੇ ਵੀ ਇੱਕ ਨਿਰਪੱਖਤਾ ਦੇ ਨਾਲ ਇਹਨਾਂ ਕੇਸਾਂ ਦਾ ਟਾਈਮ ਬਾਉਂਡ ਨਿਪਟਾਰਾ ਹੋਣਾ ਚਾਹੀਦਾ, ਸਮਾਂਬੱਧ ਨਿਪਟਾਰਾ। ਜਾਂ ਫਿਰ ਨਹੀਂ ਤਾਂ ਫਿਰ ਇਹੀ ਹੋਏਗਾ, ਜਦੋਂ ਈਵਨ ਕਾਂਗਰਸ ਰਾਜ ਵੀ ਸੀ ਉਦੋਂ ਸੀਬੀਆਈ ਸੀਬੀਆਈ ਨੂੰ ਤੇ ਟਿੱਪਣੀ ਕਰਦੇ ਹੋਏ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਸੀਬੀਆਈ ਤਾਂ ਪਿੰਜਰੇ ਦਾ ਤੋਤਾ ਹੈ ਸੱਤਾਧਾਰੀ ਧਿਰ ਦਾ। ਤੇ ਲਗਭਗ ਲਗਭਗ ਬਾਕੀ ਦੀਆਂ ਏਜੰਸੀਆਂ ਜਿਹੜੇ ਕਾਨੂੰਨ ਇੰਨੇ ਸਖਤ ਬਣਾਤੇ, ਈਡੀ ਐਕਟ ਦਾ ਜਿਹੜਾ ਇਸ ਲੈਵਲ ਤੇ ਉੱਤੇ ਬਣਾਤਾ, ਮਨੀ ਲੈਂਡਰਿੰਗ ਐਕਟ, ਔਰ ਉਹਨੇ ਅਥਾਹ ਪਾਵਰ ਦੇ ਦਿੱਤੀਆਂ ਨੇ ਜਿਹੜੀਆਂ ਇਨਵੈਸਟੀਗੇਸ਼ਨ ਏਜੰਸੀ ਨੂੰ। ਇਹ ਕੋਰਟਾਂ ਨੇ ਬੜੀ ਵਾਰ ਟਿੱਪਣੀਆਂ ਵੀ ਕੀਤੀਆਂ ਨੇ ਕਿ ਇੰਨੀਆਂ ਤਾਕਤਾਂ ਦੇ ਦੇਣ ਦਾ ਮਤਲਬ ਹੈ ਕਿ ਅਦਾਲਤਾਂ ਕਈ ਵਾਰ ਜ਼ਮਾਨਤ ਵੀ ਨਹੀਂ ਦੇ ਪਾਉਂਦੀਆਂ, ਕਿਉਂਕਿ ਕਾਨੂੰਨ ਹੀ ਇਸ ਲੈਵਲ ਦਾ ਕਰਤਾ ਕਿ ਇਸ ਤੋਂ ਬਿਨਾਂ, ਇਸ ਏਜੰਸੀ ਦੀ ਸਹਿਮਤੀ ਤੋਂ ਬਿਨਾਂ ਜ਼ਮਾਨਤ ਵੀ ਨਹੀਂ ਮਿਲੇਗੀ। ਤੇ ਜਦੋਂ ਲਾਅ ਤੁਸੀਂ ਉਸ ਲੈਵਲ ਤੇ ਬਦਲਦੇ ਹੋ ਤੇ ਜਾਂਚਕਰਤਾ ਨੂੰ ਜਾਂ ਇਨਵੈਸਟੀਗੇਟਰ ਨੂੰ ਹੀ ਤੁਸੀਂ ਇੰਨੇ ਹੱਕ ਦੇ ਦਿੰਦੇ ਹੋ ਜਿਹੜੇ ਹੱਕ ਜੁਡੀਸ਼ਰੀ ਕੋਲ, ਜੱਜਾਂ ਕੋਲ ਚਾਹੀਦੇ ਨੇ, ਤਾਂ ਇਹ ਰੁਝਾਨ ਜਿਹੜਾ ਕੋਈ ਬਹੁਤਾ ਵਧੀਆ ਰੁਝਾਨ ਨਹੀਂ ਹੈ। ਇਹ ਕਾਫੀ ਖਤਰਨਾਕ ਟ੍ਰੈਂਡ ਵੀ ਹੈ ਲਾ ਪੁਆਇੰਟ ਦੇ ਉੱਤੇ ਜਾਂ ਚੀਜ਼ਾਂ ਨੂੰ ਦੇਖਣ ਦੇ ਨਜ਼ਰੀਏ ਦੇ ਉੱਤੇ, ਇਹਦੇ ਬਾਰੇ ਵੀ ਸੋਚਣਾ ਚਾਹੀਦਾ। ਪਰ ਇਹ ਦੋ ਵੱਡੇ ਮਾਮਲੇ ਨੇ, ਇੱਕ ਨੈਸ਼ਨਲ ਲੈਵਲ ਦਾ ਮਾਮਲਾ, ਅੱਜ ਕਿੰਨੇ ਕੁ ਪ੍ਰੋਟੈਸਟ ਹੁੰਦੇ ਨੇ, ਕਿੰਨੀ ਜਗ੍ਹਾ ਕੋਈ ਕਲੈਸ਼ ਵੀ ਹੁੰਦੇ ਨੇ ਜਾਂ ਨਹੀਂ ਹੁੰਦੇ, ਇਹ ਸਾਰੇ ਮਾਮਲੇ ਦੇਖਣ ਵਾਲੇ ਨੇ ਨੈਸ਼ਨਲ ਲੈਵਲ ਤੇ ਕਾਂਗਰਸ ਦੇ। ਔਰ ਇੱਥੇ ਕੁਲਵੰਤ ਸਿੰਘ ਨਾਲ ਤਾਂ ਖੈਰ ਇਹੋ ਜਿਹਾ ਕੋਈ ਅਜੇ ਪਾਰਟੀ ਲੱਗਦੀ ਨਜ਼ਰ ਨਹੀਂ ਆਉਂਦੀ, ਪਰ ਈਡੀ ਦਾ ਰੇਡ ਅਗਲੀ ਕਦੋਂ ਹੋਣੀ ਹੈ ਜਾਂ ਨਹੀਂ ਹੋਣੀ ਉਹ ਅਲੱਗ ਗੱਲ ਹੈ। ਇਸੇ ਨਾਲ ਜੁੜਿਆ ਹੋਇਆ ਕੇਸ ਇਹੋ ਜਿਹੀ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ।
ਪ੍ਰਤਾਪ ਸਿੰਘ ਬਾਜਵਾ ਦੀ ਪੁੱਛਗਿੱਛ ਹੋਈ, ਕਾਫੀ ਲੰਮਾ ਸਮਾਂ ਲਗਾਇਆ, ਪੰਜ ਸਾਢੇ ਪੰਜ ਘੰਟੇ ਅੰਦਰ, ਮਤਲਬ ਥਾਣੇ ਦੇ ਵਿੱਚ ਮੋਹਾਲੀ ਦੇ ਵਿੱਚ। ਉਹ ਕਹਿੰਦੇ ਨੇ ਬਹੁਤ ਲੰਮੀ ਪੁੱਛਗਿੱਛ ਹੋਈ, ਕਿੰਨੀ ਕੁ ਹੋਈ ਹੁਣ ਦਸ ਮਿੰਟ ਹੋਈ, ਵੀਹ ਮਿੰਟ ਹੋਈ, ਸਾਢੇ ਪੰਜ ਘੰਟੇ ਕੁਐਸਚਨ ਹੀ ਹੁੰਦੇ ਰਹੇ। ਉਹਨਾਂ ਦੇ ਵਕੀਲ ਉਹਨਾਂ ਦੇ ਨਾਲ ਸੀ। ਔਰ ਹਾਲਾਂਕਿ ਗੈਰ ਜ਼ਮਾਨਤੀ ਧਾਰਾਵਾਂ ਸੀ, ਜੇ ਚਾਹੁੰਦੇ, ਜੇ ਪੋਲੀਟੀਕਲ will ਉਸ ਲੈਵਲ ਦੀ ਹੁੰਦੀ, ਹੋ ਸਕਦਾ ਕਿ ਪ੍ਰਤਾਪ ਸਿੰਘ ਬਾਜਵਾ ਦੀ ਗ੍ਰਿਫਤਾਰੀ ਵੀ ਪਾ ਸਕਦੀ ਸੀ ਪੁਲਿਸ ਜੇ ਪਾਉਣੀ ਚਾਹੁੰਦੀ ਹੁੰਦੀ, ਪਰ ਸ਼ਾਇਦ ਉਹਨਾਂ ਨੂੰ ਲੱਗਿਆ ਨਹੀਂ ਕਿ ਜਿਹੜਾ ਮਾਮਲੇ ਇਹੋ ਜਿਹੇ ਇਸ ਹੱਦ ਤੱਕ ਜਾਏਗਾ। ਹਾਂ, ਅੱਜ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਇੱਕ ਫਾਈਲ ਕੀਤੀ ਹੈ ਕੁਐਸ਼ ਕਰਨ ਦੇ ਮਾਮਲੇ ਦੇ ਵਿੱਚ, ਐਫ ਆਈ ਆਰ ਕੁਐਸ਼ ਕਰਨ ਦੇ ਮਾਮਲੇ ਵਿੱਚ। ਇਹ ਕਿਹਾ ਕਿ ਇਹ ਪੋਲੀਟੀਕਲ ਵੈਂਡੇਟਾ ਹੈ, ਬਦਲੇ ਦੀ ਸਿਆਸਤ ਹੈ, ਔਰ ਬਦਲੇ ਦੀ ਸਿਆਸਤ ਦੇ ਨਾਲ ਹੋਰ ਗੱਲਾਂ ਵੀ ਸ਼ਾਮਲ ਕੀਤੀਆਂ ਨੇ ਕਈ ਪੁਰਾਣੀਆਂ, ਜਿਹਦੇ ਚ ਅਰਸ਼ਦੀਪ ਕਲੇਰ ਅਕਾਲੀ ਦਲ ਦਾ, ਉਹਦਾ ਵੀ ਮਿਸਾਲ ਦਿੱਤੀ ਹੈ ਕਿ ਉਹਨੂੰ ਇੱਕ ਬੰਦੇ ਨੇ, ਇੱਕ ਅਫਸਰ ਨੇ ਧਮਕੀ ਦਿੱਤੀ ਸੀ ਕਿ ਜਿਹੜੇ ਇੰਨੇ ਬੰਦੇ ਮਾਰਤੇ, ਇੰਨੇ ਰਹਿ ਗਏ ਜੀ, ਉਹਦੇ ਪਰਚਾ ਹੀ ਦਰਜ ਨਹੀਂ ਹੋਇਆ। ਜਦ ਕਿ ਆਮ ਆਦਮੀ ਪਾਰਟੀ ਦਾ ਤਰਕ ਸੀ ਉਹਦੇ ਚ ਕਿ ਉਹ ਬੰਦੇ ਨੇ ਤਾਂ ਆ ਕੇ ਸਾਹਮਣੇ ਜਵਾਬ ਦਿੱਤਾ ਜੀ ਕਿ ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਲਈ ਬਣਾਇਆ ਗਿਆ, ਮੈਂ ਕੁਝ ਨਹੀਂ ਕੀਤਾ। ਕਿ ਬਿਨਾਂ ਇਨਵੈਸਟੀਗੇਸ਼ਨ ਤੋਂ ਉਹ ਬੰਦੇ ਤੇ ਇੰਨਾ ਫੇਥ ਕਰ ਲਿਆ ਜਾਂਦਾ ਕਿਸੇ ਤੇ ਕਿ ਜੇ ਉਹ ਆ ਕੇ ਜਵਾਬ ਦੇ ਦਿੰਦਾ ਕਿ ਮੈਂ ਕੁਝ ਨਹੀਂ ਕੀਤਾ, ਇਹੋ ਜਿਹੇ ਜਵਾਬ ਤਾਂ ਬਹੁਤ ਨੇ ਦਿੱਤੇ ਆ ਕੇ, ਤਾਂ ਫਿਰ ਪੁਲਿਸ ਮੰਨ ਜਾਂਦੀ ਹੈ, ਇਨਵੈਸਟੀਗੇਸ਼ਨ ਨਹੀਂ ਕਰਨ ਦੀ ਲੋੜ ਪੈਂਦੀ ਇਹਨਾਂ ਸਾਰੇ ਮਾਮਲਿਆਂ ਦੇ ਵਿੱਚ। ਔਰ ਜਦੋਂ ਇਨਵੈਸਟੀਗੇਸ਼ਨ ਹੋਈਆਂ, ਤੁਹਾਡੇ ਸਾਹਮਣੇ ਹੋਈਆਂ, ਤੁਹਾਡੇ ਤੁਹਾਡੇ ਡੀਜੀਪੀ ਨੇ ਕਹਿਤਾ ਸੀ ਕਿ ਕਿਸੇ ਜੇਲ੍ਹ 'ਚ ਪੰਜਾਬ ਦੀ ਦੇ ਵਿੱਚ ਇੰਟਰਵਿਊ ਨਹੀਂ ਹੋਈ ਲਾਰੈਂਸ ਬਿਸ਼ਨੋਈ ਦੀ, ਪਰ ਹਾਈ ਕੋਰਟ ਦੇ ਦਖਲ ਨਾਲ ਐਸਆਈਟੀ ਬਣੀ ਤੇ ਨਿਕਲਿਆ ਹੀ ਨਾ ਕਿ ਖਰੜ ਸੀਆਈਏ ਥਾਣੇ ਦੇ ਵਿੱਚ ਹੋਈ ਹੈ। ਇਸ ਕਰਕੇ ਜਿਹੜਾ ਇੱਕ law and order the serious concern ਹੈ ਕਿ ਵੱਖ-ਵੱਖ ਜਗ੍ਹਾ ਗ੍ਰਨੇਡ ਫਟਦੇ ਨੇ, ਕਿਤੇ ਫਾਇਰਿੰਗ ਹੋ ਜਾਂਦੀ ਹੈ ਇੱਕ ਦੂਜੇ ਦੇ ਵਿੱਚ, ਕਦੇ ਇੱਕ ਸਰਪੰਚ ਨੇ ਫਾਇਰਿੰਗ ਕਰਕੇ ਸਬ ਇੰਸਪੈਕਟਰ ਦਾ ਕਤਲ ਕਰਤਾ ਪੁਲਿਸ ਦੀ ਮੌਜੂਦਗੀ 'ਚ, ਕਦੇ ਕੁਛ ਕਦੇ ਕੁਛ, ਇਹ ਘਟਨਾਵਾਂ ਵਾਪਰ ਰਹੀਆਂ ਨੇ ਲਗਾਤਾਰ। ਇਹਨਾਂ ਘਟਨਾਵਾਂ ਤੋਂ ਮੂੰਹ ਨਹੀਂ ਮੋੜਿਆ ਜਾ ਸਕਦਾ ਪੋਲੀਟੀਕਲੀ ਇਸ ਸਾਰੇ ਮਾਮਲੇ ਦੇ ਵਿੱਚ। ਪਰ ਇੱਕ ਗੱਲ ਜ਼ਰੂਰ ਹੈ ਕਿ ਸਰ ਇਹਨੇ ਇਸ ਕੇਸ ਨੇ, ਪ੍ਰਤਾਪ ਸਿੰਘ ਬਾਜਵਾ ਵਾਲੇ ਕੇਸ ਨੇ ਦੋਨਾਂ ਧਿਰਾਂ ਨੂੰ ਫਾਇਦਾ ਜ਼ਰੂਰ ਦਿੱਤਾ ਪੋਲੀਟੀਕਲੀ। ਪੋਲੀਟੀਕਲੀ ਫਾਇਦਾ ਇਹ ਹੈ ਕਿ ਆਮ ਆਦਮੀ ਪਾਰਟੀ ਲਗਾਤਾਰ ਸੰਕਟ ਦੇ ਵਿੱਚ ਸੀ, ਖਾਸ ਤੌਰ ਤੇ ਸਿੱਖਿਆ ਕ੍ਰਾਂਤੀ ਇਹੋ ਜਿਹਾ ਉਹਨਾਂ ਦੇ ਵਾਪਸ ਆਇਆ, ਬਾਉਂਸ ਬੈਕ ਕੀਤਾ ਉਹਨੇ ਕਿ ਜੀ ਤੁਸੀਂ ਲੈਟਰਿਨ ਦੀ ਮੁਰੰਮਤ ਤੇ ਹੀ ਮਤਲਬ ਕਿਵੇਂ ਆਪਦੇ ਨੀਂਹ ਪੱਥਰ ਰੱਖਦੇ ਹੋ, ਇੱਕ ਛੋਟੀ ਜਿਹੀ ਕੰਧ ਦੀ ਮੁਰੰਮਤ ਤੇ ਰੱਖਤਾ, ਕਿਤੇ ਰੱਖਤਾ ਕਿਤੇ, ਉਹਨਾਂ ਦੇ ਜਿਹੜੇ ਤੱਥ ਆਉਣ ਲੱਗ ਗਏ, ਕਿੰਨੇ ਸਕੂਲਾਂ 'ਚ ਪ੍ਰਿੰਸੀਪਲ ਨਹੀਂ ਹੈ, ਕਿੰਨਿਆਂ 'ਚ ਲੈਕਚਰਰ ਨਹੀਂ ਹੈ, ਕਿੰਨਿਆਂ ਦੇ ਵਿੱਚ ਕੋਈ ਪੜ੍ਹਾਈ ਦਾ ਬੰਦੋਬਸਤ ਨਹੀਂ ਹੈ। ਜਦੋਂ ਇਹ ਸਾਰਾ ਕੁਝ ਹੀ ਆਉਣ ਲੱਗ ਗਿਆ ਉਸ ਮਾਮਲੇ ਤੇ, ਖਾਸ ਤੌਰ ਦੇ ਉੱਤੇ ਜਦੋਂ ਜਿਹੜੇ ਗੈਰ ਸੰਵਿਧਾਨਕ ਲੀਡਰ ਨੇ, ਜਿਨ੍ਹਾਂ ਦਾ ਕੋਈ ਸੰਵਿਧਾਨਕ ਮਾਨਤਾ ਨਹੀਂ ਹੈ, ਕਾਨੂੰਨੀ ਕੋਈ ਗੱਲ ਨਹੀਂ, ਪ੍ਰੋਟੋਕੋਲ ਬਣਦਾ ਨਹੀਂ, ਉਹਨਾਂ ਦੇ ਨਾਂ ਨੀਂਹ ਪੱਥਰਾਂ ਤੇ ਰੱਖ ਕੇ, ਜਿਹੜੇ ਪੰਜਾਬ ਦੇ ਵੀ ਨਹੀਂ ਹੈ, ਚਾਹੇ ਮਨੀਸ਼ ਸਿਸੋਦੀਆ ਹੋਵੇ, ਚਾਹੇ ਉਹ ਅਰਵਿੰਦ ਕੇਜਰੀਵਾਲ ਹੋਵੇ ਜਾਂ ਬਾਕੀ ਦੇ ਲੋਕ ਹੋਣ, ਇਹ ਬਹੁਤ ਉਲਟੇ ਪੈਂਦੇ ਨਜ਼ਰ ਆ ਰਹੇ ਸੀ ਇੱਕ ਨੈਰੇਟਿਵ ਆਮ ਆਦਮੀ ਪਾਰਟੀ ਨੂੰ। ਔਰ ਇਸ ਕੇਸ ਨੇ ਉਹਦੇ ਤੇ ਪਰਦਾ ਪਾ ਕੇ ਹੁਣ ਡਿਬੇਟ ਬਾਜਵਾ ਵਰਸਜ ਮਤਲਬ ਆਮ ਆਦਮੀ ਪਾਰਟੀ ਬਣਾਤੀ। ਆਮ ਆਦਮੀ ਪਾਰਟੀ ਕਹਿ ਰਹੀ ਹੈ ਜੀ ਫਿਰ ਬਾਜਵਾ ਹੋਣੀ ਸੋਰਸ ਦੱਸਣ, ਤੇ ਜੇ ਸੋਰਸ ਨਹੀਂ ਦੱਸਦੇ ਤਾਂ ਫਿਰ ਉਹਨਾਂ ਖਿਲਾਫ ਕਾਰਵਾਈ ਹੈ ਇਹ। ਔਰ ਇਹ ਜਿਹੜੀ ਕਾਰਵਾਈ ਹੈ, ਹਾਲਾਂਕਿ ਓਵਰਆਲ ਜਿਹੜੇ ਸੂਬੇ ਦੀਆਂ ਪਾਰਟੀਆਂ ਨੇ, ਮੈਜੋਰਿਟੀ ਉਹਨਾਂ ਦੇ ਵਿੱਚੋਂ ਇਹਦੇ ਅਗੇਂਸਟ ਹੈ ਕਿ ਐਂ ਜੇ ਪੋਲੀਟੀਕਲ ਲੀਡਰਸ਼ਿਪ ਦੇ ਬਿਆਨਬਾਜ਼ੀ ਦੇ ਖਿਲਾਫ ਹੀ ਕ੍ਰਿਮੀਨਲ ਪਰਚੇ ਦਰਜ ਹੋਣ ਲੱਗ ਗਏ ਤਾਂ ਕਿਹੜੀ ਪੋਲਿਟਿਕਸ ਹੈ, ਕਿਹੜਾ ਕਿਹੜਾ ਮਿਆਰ ਹੈ ਤੇ ਕੀ ਗੱਲ ਕਰਦੇ ਆ ਕਿ ਬੰਦਾ ਕੋਈ ਬੋਲ ਪਾਏਗਾ ਜਾਂ ਨਹੀਂ ਬੋਲ ਪਾਏਗਾ ਆਪਸ ਦੇ ਵਿੱਚ। ਇਸੇ ਤਰ੍ਹਾਂ ਟੁੱਟੀ ਫੁੱਟੀ ਕਾਂਗਰਸ ਜਿਹੜੀ ਤੁਰੀ ਫਿਰਦੀ ਸੀ ਵੱਖ-ਵੱਖ ਮਾਮਲਿਆਂ ਦੇ ਵਿੱਚ, ਉਹਨੂੰ ਲਾਮਬੰਦ ਕਰਤਾ ਪ੍ਰਤਾਪ ਸਿੰਘ ਬਾਜਵਾ ਦੇ ਪਿੱਛੇ। ਭਾਵੇਂ ਉਹ ਟੈਂਪਰੇਰੀ ਵਰਤਾਰਾ ਹੈ, ਇਹ ਵਰਤਾਰੇ ਆਏ ਨਹੀਂ ਕਿ ਕੰਟੀਨਿਊ ਕਰਦੇ ਨੇ ਲਗਾਤਾਰ ਨੇ, ਪਰ ਇੱਕ ਗੱਲ ਜ਼ਰੂਰ ਹੋਈ ਹੈ ਕਿ ਪਾਰਟੀ ਪ੍ਰਧਾਨ ਰਾਜਾ ਵੜਿੰਗ ਤੋਂ ਲੈ ਕੇ ਡਿਫਰੈਂਟ ਟਾਈਪ ਦੇ ਹੋਰ ਬੰਦੇ, ਇਵਨ ਚਰਨਜੀਤ ਚੰਨੀ ਸਾਬਕਾ ਮੁੱਖ ਮੰਤਰੀ ਤੋਂ ਲੈ ਕੇ ਸੁਖਜਿੰਦਰ ਸਿੰਘ ਰੰਧਾਵਾ, ਪ੍ਰਗਟ ਸਿੰਘ ਔਰ ਜਿੰਨੇ ਵੀ ਬੰਦੇ ਹੋਰ ਉਹਨਾਂ ਦੇ ਮੇਨ ਸਟ੍ਰੀਮ ਬੰਦੇ ਨੇ, ਉਹ ਸਾਰੇ ਥਾਣੇ ਦੇ ਬਾਹਰ ਧਰਨੇ ਤੇ ਬੈਠੇ ਰਹੇ। ਔਰ ਬੈਠਣ ਨਾਲ ਇਹ ਹੈ ਕਿ ਪ੍ਰਤਾਪ ਸਿੰਘ ਬਾਜਵਾ ਦਾ ਕੱਦ ਓਵਰਆਲ ਇਹ ਵਧਿਆ ਕਿ ਪਾਰਟੀ ਦੀ ਖਾਸ ਤੌਰ ਤੇ ਟੈਂਪਰੇਰੀ ਜਿਹੜੀ ਉਹਨਾਂ ਦੀ ਲੜਾਈ ਹੈ ਉਹਨੂੰ ਕੰਸੋਲੀਡੇਟ ਕੀਤਾ, ਉਹਨਾਂ ਨੂੰ ਇਕੱਠੇ ਕੀਤਾ। ਹਾਲਾਂਕਿ ਆਮ ਇੱਕ ਇਲਜ਼ਾਮ ਲੱਗਦਾ ਕਿ ਇਹ ਆਪ ਇੰਨੇ ਵੰਡੇ ਪਏ ਨੇ, ਇਸੇ ਕਰਕੇ ਹਾਰਦੇ ਨੇ, ਇਸੇ ਕਰਕੇ ਇਹਨਾਂ ਤੋਂ ਕੋਈ ਮੂਵਮੈਂਟ ਨਹੀਂ ਬਣਦੀ। ਪਰ ਇਸ ਘਟਨਾਕ੍ਰਮ ਨੇ ਜ਼ਰੂਰ ਇੱਕ ਲੈਵਲ ਦਾ ਉਹਨਾਂ ਨੂੰ ਇਕੱਠਾ ਕੀਤਾ, ਦੋ ਉਹਨਾਂ ਨੂੰ ਫਾਇਦਾ ਦਿੱਤਾ। ਤਾਂ ਨੁਕਸਾਨ ਕਿਹਨੂੰ ਹੋਇਆ? ਨੁਕਸਾਨ ਪੰਜਾਬ ਦੇ ਲੋਕਾਂ ਨੂੰ ਹੋਇਆ ਪ੍ਰੈਕਟੀਕਲੀ, ਜਿਹੜੇ ਉਹਨਾਂ ਦੇ ਸਰੋਕਾਰ ਸੀ। ਲੋਕ ਕੀ ਕਰਦੇ ਨੇ? ਲੋਕ ਫੀਲਡ 'ਚ ਦਿਖਾਉਂਦੇ ਨੇ ਕਿ ਉਹਨਾਂ ਦੇ ਸਰੋਕਾਰ ਕੀ। ਕੱਲ ਆਮ ਆਦਮੀ ਪਾਰਟੀ ਦੇ ਚਾਰ ਐਮਐਲਏ ਚੀਫ ਮਿਨਿਸਟਰ ਸਮੇਤ ਉਹਨਾਂ ਦਾ ਘਿਰਾਓ ਕੀਤਾ ਗਿਆ, ਫੀਲਡ 'ਚ ਗਏ ਸੀ। ਇੱਕ ਐਮਐਲਏ ਤੇ ਤਾਂ ਇਹ ਵੀ ਦੋਸ਼ ਲੱਗ ਰਿਹਾ ਕਿ ਉਹ ਜਦੋਂ ਸਕੂਲ ਦਾ ਜਿਹੜਾ ਸਕੂਲ ਦਾ ਕਮਰਾ ਪਾਇਆ ਹੀ ਨਹੀਂ ਇਹਨਾਂ ਨੇ ਆਪ, ਜਿੱਥੇ ਲੋਕ ਕਿਸਾਨ ਪਿੰਡ ਦੇ ਲੋਕ ਵਿਰੋਧ ਕਰ ਰਹੇ ਨੇ ਕਿ ਤੁਸੀਂ ਪਾਇਆ ਤਾਂ ਹੈ ਨਹੀਂ, ਪਾਏ ਅਸੀਂ ਨੇ ਤੇ ਤੁਸੀਂ ਨੀਂਹ ਪੱਥਰ ਰੱਖਣ ਆ ਗਏ। ਕਿਹਾ ਜਾ ਰਿਹਾ, ਇੱਕ ਐਲੀਗੇਸ਼ਨ ਇਹ ਵੀ ਲੱਗ ਰਿਹਾ ਕਿ ਉਹਨਾਂ ਨੇ ਦਿਨੇ ਹੀ ਜਦੋਂ ਗਏ ਨੇ ਉਦਘਾਟਨ ਕਰਨ, ਸ਼ਰਾਬ ਦੀ ਦਾ ਸੇਵਨ ਕੀਤਾ ਹੋਇਆ ਸੀ, ਲੋਕਾਂ ਨੂੰ ਪਤਾ ਲੱਗਿਆ ਤੇ ਜਿਹੜਾ ਕਿ ਉਹ ਗੱਲ ਕਾਫੀ ਬੁਰਾ ਮਨਾਇਆ ਜਾ ਰਿਹਾ। ਤੇ ਸੈਰੀ ਕਲਸੀ ਜਿਹੜੇ ਇਹਨਾਂ ਦੇ ਐਕਟਿੰਗ ਪ੍ਰਧਾਨ ਨੇ, ਉਹਦਾ ਵੀ ਲਗਾਤਾਰ ਘਿਰਾਓ ਕੀਤਾ ਗਿਆ ਕਿ ਕਿਸਾਨਾਂ ਨਾਲ ਧੋਖਾ ਕਿਉਂ ਕੀਤਾ ਤੁਸੀਂ ਵੱਖ-ਵੱਖ ਮਾਮਲਿਆਂ ਦੇ ਵਿੱਚ। ਇਸ ਤਰ੍ਹਾਂ ਇਹ ਜਿਹੜੇ ਲੋਕਾਂ ਦੇ ਆਪਣੇ ਸਰੋਕਾਰ ਨੇ ਉਹ ਮੇਨ ਸਟ੍ਰੀਮ 'ਚ ਨਹੀਂ ਆਉਂਦੇ, ਫਿਰ ਉਹ ਦਬੇ ਰਹਿ ਜਾਂਦੇ ਨੇ। ਔਰ ਇਸੇ ਢੰਗ ਦੇ ਨਾਲ ਬਹੁਤ ਸਾਰੇ ਲੋਕ ਜਿਨ੍ਹਾਂ ਨੂੰ ਟੈਗੋਰ ਥੀਏਟਰ ਦੇ ਵਿੱਚ ਈਟੀਟੀ ਅਧਿਆਪਕਾਂ ਨੂੰ ਚੀਫ ਮਿਨਿਸਟਰ ਨੇ ਅਪੁਆਇੰਟਮੈਂਟ ਲੈਟਰ ਵੰਡੇ ਸੀ, ਨਿਯੁਕਤੀ ਪੱਤਰ ਵੰਡੇ ਸੀ, ਉਹ ਕਹਿੰਦੇ ਨਿਯੁਕਤੀ ਪੱਤਰ ਲੈ ਕੇ ਖੁਸ਼ ਹੋ ਕੇ ਅਸੀਂ ਬਾਹਰ ਆ ਗਏ, ਪਰ ਸਕੂਲਾਂ 'ਚ ਕਿਤੇ ਜੁਆਇਨਿੰਗ ਨਹੀਂ ਹੋ ਰਹੀ ਔਰ ਉਹ ਤੁਰੇ ਫਿਰ ਰਹੇ ਨੇ ਵੱਖ-ਵੱਖ ਥਾਂ ਤੇ ਧਰਨੇ ਦਿੰਦੇ, ਮੁਜ਼ਾਹਰੇ ਕਰਦੇ ਕਿ ਨਿਯੁਕਤੀ ਪੱਤਰ, ਖਬਰਾਂ ਤਾਂ ਵੱਡੀਆਂ ਵੱਡੀਆਂ ਲਵਾ ਲਈਆਂ ਕਿ ਇੰਨੇ ਦੇਤੇ ਹੋਰ ਇੰਨੇ ਦੇਤੇ, ਪਰ ਉਹ ਲੱਗਣਗੇ ਕਦੋਂ? ਉਹਨਾਂ ਚੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਅਜੇ ਬਾਹਰ ਤੁਰੇ ਫਿਰਦੇ ਨੇ। ਇਹ ਸਾਰੇ ਮਾਮਲਿਆਂ ਦੇ ਵਿੱਚ ਦੇਖਣ ਦਾ ਸਵਾਲ ਹੈ। ਹਾਲਾਂਕਿ ਇੱਕ ਹੈ ਇੱਕ ਖਬਰ ਛਪੀ ਹੈ, ਸਿੱਖਿਆ ਮੰਤਰੀ ਕਹਿ ਰਹੇ ਨੇ ਕਿ ਪੰਜ ਸੌ ਸਕੂਲਾਂ ਨੂੰ ਨਵੇਂ ਪ੍ਰਿੰਸੀਪਲ ਮਿਲਣਗੇ।
ਨਵਾਂ ਪ੍ਰਿੰਸੀਪਲ ਕੀ ਹੁੰਦਾ? ਜੇ ਪਹਿਲਾਂ ਉੱਥੇ ਪੁਰਾਣੇ ਲੱਗੇ ਵੇ ਹੋਣ ਤਾਂ ਉਹਦੀ ਜਗ੍ਹਾ ਕੋਈ ਤਬਾਦਲਾ ਕਰਕੇ ਨਵਾਂ ਆਉਣਾ। ਜੇ ਸਕੂਲਾਂ 'ਚ ਇੰਨੇ ਸਕੂਲਾਂ 'ਚ ਪ੍ਰਿੰਸੀਪਲ ਹੈ ਹੀ ਨਹੀਂ, ਤੁਸੀਂ ਇਹ ਕਹੋ ਕਿ ਕਿੰਨੇ ਸਾਲ ਬਾਅਦ ਕਿਸੇ ਸਕੂਲ ਨੂੰ ਪ੍ਰਿੰਸੀਪਲ ਮਿਲੇਗਾ, ਕਿੰਨੇ ਮਹੀਨਿਆਂ ਬਾਅਦ ਕਿਸੇ ਸਕੂਲ ਨੂੰ ਪ੍ਰਿੰਸੀਪਲ ਮਿਲੇਗਾ। ਤਿੰਨ ਸਾਲ ਤੁਹਾਨੂੰ ਲੰਘ ਗਏ ਤੁਹਾਡੀ ਗੌਰਮੈਂਟ ਨੂੰ, ਤੇ ਇਹ ਇਹਨੂੰ ਪੈਰਲਲ ਅਖਬਾਰਾਂ 'ਚ ਵੀ ਉਵੇਂ ਹੀ ਛਪਿਆ ਜਿਵੇਂ ਬਾਕੀ ਦੇ ਵੀ ਨਵੇਂ ਪ੍ਰਿੰਸੀਪਲ ਪੰਜ ਸੌ ਮਿਲਣਗੇ। ਹੁਣ ਪੰਜਾਹ ਪਰਸੈਂਟ ਪ੍ਰਮੋਸ਼ਨ ਦੀ ਬਜਾਏ ਪਝੱਤਰ ਪਰਸੈਂਟ ਕਰਤੀ ਹੈ। ਹੁਣ ਪ੍ਰਮੋਸ਼ਨ ਚੋਂ ਆਉਣਗੇ, ਡਾਇਰੈਕਟਲੀ ਨਹੀਂ ਆਉਣਗੇ। ਚਾਹੇ ਡਾਇਰੈਕਟਲੀ ਆਉਂਦੇ ਚਾਹੇ ਪ੍ਰਮੋਸ਼ਨ ਚੋਂ ਆਉਂਦੇ। ਤੁਸੀਂ ਪਹਿਲਾਂ ਪ੍ਰੋਪਰ ਪ੍ਰਮੋਸ਼ਨ ਕਿਉਂ ਨਹੀਂ ਕੀਤੀ ਅਤੇ ਡਾਇਰੈਕਟ ਭਰਤੀ ਫਿਰ ਕਿਉਂ ਨਹੀਂ ਕੀਤੀ ਜੇ ਪੰਜਾਹ ਪੰਜਾਹ ਵੀ ਹੁੰਦੀ ਸੀ? ਹੁਣ ਪਝੱਤਰ ਚੋਂ ਕਰ ਦੋਗੇ, ਅਜੇ ਸਿਸਟਮ ਬੈਠੂਗਾ, ਕਿੰਨਾ ਸਮਾਂ ਲੱਗੂਗਾ ਉਹਨੂੰ? ਅਜੇ ਤਾਂ ਤੁਸੀਂ ਫੈਸਲਾ ਕੀਤਾ ਕਿ ਪਝੱਤਰ ਪੱਚੀ ਉਹ ਹੋਏ, ਇਹਦੇ ਚ ਟਾਈਮਿੰਗ ਕਿੰਨਾ ਲੱਗੂਗਾ ਅਜੇ ਇਹ ਦੇਖਣ ਵਾਲਾ ਸਵਾਲ। ਕੀ ਵਿੱਦਿਆ ਤੇ ਸਕੂਲ ਇਹੋ ਜਿਹਾ ਢਾਂਚਾ ਹੁੰਦਾ ਕਿ ਛੇ ਛੇ ਮਹੀਨੇ ਪ੍ਰਿੰਸੀਪਲ ਦੋ ਦੋ ਸਾਲ ਨਾ ਵੀ ਹੋਵੇ ਤਾਂ ਵੀ ਠੀਕ ਚੱਲ ਜਾਂਦਾ ਹੁੰਦਾ ਕੰਮ? ਇਹ ਮਟੀਰੀਅਲ ਨਹੀਂ ਹੈ, ਇਹ ਬੱਚਿਆਂ ਦੀਆਂ ਜ਼ਿੰਦਗੀਆਂ ਦੇ ਸਵਾਲ ਨੇ। ਉਹਨਾਂ ਨੂੰ ਜਿਹੜੇ ਢੰਗ ਦੇ ਨਾਲ ਜਿਸ ਕਿਸਮ ਦੇ ਨਾਲ ਲੈਣਾ ਚਾਹੀਦਾ ਉਸੇ ਢੰਗ ਦੇ ਨਾਲ ਦੇਖਣ ਦੀ ਜ਼ਰੂਰਤ ਹੁੰਦੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ, ਜਿਹੜੀ ਕਿ ਇਸ ਲੈਵਲ ਤੇ ਨਹੀਂ ਦੇਖੀ ਜਾ ਰਹੀ। ਔਰ ਇਹਦੇ ਨਾਲ ਦੀ ਨਾਲ ਅੰਤਰਿਮ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੀਟਿੰਗ ਹੋਣ ਜਾ ਰਹੀ ਹੈ। ਉਸ ਮੀਟਿੰਗ ਦੇ ਵਿੱਚ ਕਿਹਾ ਤਾਂ ਜਾ ਰਿਹਾ ਪ੍ਰਬੰਧਕੀ ਫੈਸਲੇ ਹੋਣਗੇ, ਪਰ ਕੀ ਉਸ ਮੀਟਿੰਗ ਦੇ ਵਿੱਚ ਕੁਝ ਇਹੋ ਜਿਹੇ ਫੈਸਲੇ ਵੀ ਲਏ ਜਾਣਗੇ ਜਿਹੜੇ ਬੰਦੀ ਸਿੰਘਾਂ ਦੇ ਨਾਲ ਸੰਬੰਧਿਤ ਹੋਣ, ਜਿਹੜਾ ਖਾਸ ਤੌਰ ਤੇ ਇੱਕ ਪਾਰਟੀਕੂਲਰ ਕੇਸ ਬਲਵੰਤ ਸਿੰਘ ਰਾਜੋਆਣਾ ਦਾ, ਉਹਦੀ ਵੀ ਕੋਈ ਗੱਲ ਹੋਵੇ, ਐਸਜੀਪੀਸੀ ਕੋਈ ਅੱਗੇ ਤੋਰੂਗੀ ਕਿਸੇ ਨਾ ਕਿਸੇ ਲੈਵਲ ਦੇ ਉੱਤੇ ਗੱਲ, ਕਿਉਂਕਿ ਸੈਂਟੀਮੈਂਟਸ ਦੇ ਸਵਾਲ ਨੇ। ਐਸਜੀਪੀਸੀ ਤੋਂ ਤਵੱਕੋ ਕੀਤੀ ਜਾਂਦੀ ਹੈ ਬੀਇੰਗ ਏ ਧਾਰਮਿਕ ਕਸਟੋਡੀਅਨ ਦੇ ਤੌਰ ਦੇ ਉੱਤੇ, ਉਹ ਸਾਰੀਆਂ ਪ੍ਰਬੰਧ ਦੇ ਤੌਰ ਦੇ ਉੱਤੇ ਕਿ ਉਹ ਇਹੋ ਜਿਹੇ ਮੁੱਦਿਆਂ ਨੂੰ ਟੇਕ ਅਪ ਕਰੇ ਵੱਡੇ ਪੱਧਰ ਦੇ ਉੱਤੇ, ਇਹਨਾਂ ਤੇ ਕੋਈ ਗੱਲ ਕਰੇ। ਔਰ ਸਤਾਰਾਂ ਤਰੀਕ ਨੂੰ ਕੱਲ੍ਹ ਨੂੰ ਜਿਹੜਾ ਮੋਰਚਾ ਲੱਗਿਆ ਹੋਇਆ ਇੱਥੇ ਬੰਦੀ ਸਿੰਘਾਂ ਦਾ, ਔਰ ਉਹਨੂੰ ਦੁਬਾਰਾ ਨਵਿਆਉਣ ਦੇ ਵਾਸਤੇ, ਉਹਨੂੰ ਸਰਗਰਮ ਕਰਨ ਦੇ ਵਾਸਤੇ ਇੱਕ ਮੀਟਿੰਗ ਬੁਲਾਈ ਗਈ ਹੈ ਵੱਖ-ਵੱਖ ਜਥੇਬੰਦੀਆਂ ਦੀ, ਵੱਖ-ਵੱਖ ਲੋਕਾਂ ਦੀ ਰਣਨੀਤੀ ਘੜਨ ਦੇ ਵਾਸਤੇ, ਤਾਂ ਕਿ ਇਹ ਮੁੱਦਾ ਕੰਟੀਨਿਊ ਰੱਖਿਆ ਜਾਏ। ਉਹਦੇ ਚ ਕੌਣ-ਕੌਣ ਆਉਂਦੇ ਨੇ, ਅਗਲੀ ਰਣਨੀਤੀ ਕੀ ਬਣਦੀ ਹੈ। ਇਹਦਾ ਮਤਲਬ ਅਗਲੇ ਦਿਨਾਂ ਦੇ ਵਿੱਚ ਬੰਦੀ ਸਿੰਘਾਂ ਦਾ ਮੁੱਦਾ ਤੇ ਰਾਜੋਆਣਾ ਦਾ ਮੁੱਦਾ ਤੇ ਬਾਕੀ ਦੇ ਮੁੱਦੇ ਦੁਬਾਰਾ ਫੇਰ ਜਿਹੜਾ ਮੇਨ ਰੂਪ ਦੇ ਵਿੱਚ ਕੀ ਉੱਠਣਗੇ, ਜਾਂ ਉੱਠਣਗੇ ਤਾਂ ਕੌਣ-ਕੌਣ ਉਠਾਏਗਾ, ਇਹ ਮੁੱਦੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵੀ ਅਟੈਚ ਹੋਣਗੇ। ਜਿਹੜਾ ਬਾਦਲ ਗਰੁੱਪ ਨੇ ਆਪਣੇ ਪ੍ਰਧਾਨ ਆਪਣੀ ਚੋਣ ਕਰ ਲਈ ਹੈ, ਪੰਜ ਮੈਂਬਰੀ ਕਮੇਟੀ ਅਜੇ ਚੋਣਾਂ ਕਰ ਰਹੀ, ਅਜੇ ਮੈਂਬਰਸ਼ਿਪ ਕਟਵਾ ਰਹੀ ਹੈ। ਉਸ ਤੋਂ ਬਾਅਦ ਕੋਈ ਧਿਰ ਕਿਹੋ ਜਿਹੀ ਆਉਂਦੀ ਹੈ ਕਿਹੋ ਜਿਹੀ ਨਹੀਂ, ਉਹਦੇ ਤੇ ਹੈ। ਉਹਨਾਂ ਦੋਨਾਂ 'ਚ ਟਕਰਾਅ ਹਜੇ ਵੀ ਜਾਰੀ ਹੈ ਬਿਆਨਬਾਜ਼ੀ ਦੇ ਰੂਪ 'ਚ ਵੱਖ-ਵੱਖ ਤਰੀਕਿਆਂ ਦੇ ਨਾਲ। ਉਹ ਕਹਿੰਦੇ ਨੇ ਇਹ ਅਕਾਲੀ ਦਲ ਦਾ ਦੁਫੇੜ ਪਾਉਣਾ ਚਾਹੁੰਦੇ ਨੇ, ਉਹ ਕਹਿੰਦੇ ਨੇ ਉਹਨਾਂ ਨੇ ਅਕਾਲ ਤਖਤ ਦੀ ਨਹੀਂ ਮੰਨੀ। ਉਹ ਗੱਲ ਅਜੇ ਲਗਾਤਾਰ ਕੰਟਰੋਵਰਸੀ ਹੈ ਸਿੱਖ ਪੰਥ ਦੇ ਵਿੱਚ। ਔਰ ਹਾਲਾਂਕਿ ਜਥੇਦਾਰ ਲਾਉਣ ਦੇ ਜਾਂ ਨਾ ਲਾਉਣ ਦੇ ਮਾਮਲੇ ਦਾ ਜਿਹੜਾ ਗੱਲ ਹੈ ਉਹ ਵੀ ਲਗਾਤਾਰ ਅਧਵਾਟੇ ਲਟਕੀ ਹੋਈ ਹੈ ਫਿਲਹਾਲ। ਔਰ ਹੁਣ ਫਿਰ ਟੈਸਟ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਣਾਂ ਦਾ ਕਿ ਇਹੋ ਜਿਹੇ ਕਰੂਸ਼ਲ ਮੌਕੇ ਦੇ ਵਿੱਚ ਕੀ ਭੂਮਿਕਾ ਨਿਭਾਉਂਦੇ ਨੇ, ਨਿਭਾ ਸਕਣਗੇ, ਉਹਨਾਂ ਦੀ ਚੱਲੂਗੀ, ਨਹੀਂ ਚੱਲੂਗੀ, ਜਾਂ ਫਿਰ ਜਿਸ ਢੰਗ ਦੇ ਨਾਲ ਬਹੁਤ ਸੋਚਦੇ ਹੁੰਦੇ ਨੇ ਕਿ ਫਿਰ ਉਹੀ ਚੱਲੂਗੀ ਤੇ ਉਸੇ ਢੰਗ ਦੇ ਨਾਲ ਕੰਮ ਚੱਲਦਾ ਰਹੂਗਾ, ਉਦੋਂ ਨਵਾਂ ਕੁਝ ਨਹੀਂ ਬਣੇਗਾ। ਉਹ ਇੱਕ ਬੜਾ ਵੱਡਾ ਮਾਮਲਾ ਹੈਗਾ ਇਸ ਮਾਮਲੇ ਦੇ ਵਿੱਚ। ਤੇ ਇੱਕ ਹੋਰ ਗੱਲ ਉਹ ਇਹ ਹੈ ਕਿ ਇੱਕ ਜਸਟਿਸ ਤੇ ਰਿਪੋਰਟ ਜਾਰੀ ਹੋਈ ਹੈ, ਇਨਸਾਫ ਦਾ ਪ੍ਰਬੰਧ ਕਿਹੋ ਜਿਹਾ ਸਾਡੇ ਸਾਰੇ ਮਾਮਲਿਆਂ ਦੇ ਵਿੱਚ। ਉਹਦੇ 'ਚ ਕਈ ਸੂਬਿਆਂ ਦਾ ਨੰਬਰ ਵਨ ਜਿਨ੍ਹਾਂ ਨੇ ਸੁਧਾਰਿਆ, ਚਾਹੇ ਪੁਲਿਸ ਦਾ ਮਾਮਲਾ ਹੋਵੇ, ਅਦਾਲਤਾਂ ਦਾ ਮਾਮਲਾ ਹੋਵੇ, ਜੇਲ੍ਹਾਂ ਦਾ ਮਾਮਲਾ ਹੋਵੇ, ਜਾਂ ਜਿਹੜੇ ਬੰਦੇ ਵਕੀਲ ਨਹੀਂ ਕਰ ਸਕਦੇ ਉਹਨਾਂ ਨੂੰ ਵਕੀਲ ਜਾਂ ਸਰਕਾਰੀ ਵਕੀਲਾਂ ਦਾ ਮਾਮਲਾ ਹੋਵੇ, ਇਹ ਸਾਰੀਆਂ ਚੀਜ਼ਾਂ ਦੀ ਗੱਲ। ਉਹਦੇ 'ਚ ਕਿਹਾ ਗਿਆ ਕਿ ਇੱਕ ਨੁਕਤਾ ਉਹਦੇ 'ਚ ਇਹ ਹੈ ਕਿ ਘੱਟੋ ਘੱਟ ਜਿਹੜੀ ਪੁਲਿਸ ਪ੍ਰਸ਼ਾਸਨ ਹੈ ਉਹਦੇ 'ਚ ਤੇਤੀ ਪਰਸੈਂਟ ਔਰਤਾਂ ਦੀ ਟਾਰਗੇਟ ਹੈ ਜਿਹਨੂੰ ਅਚੀਵ ਕਰਨਾ ਜਾਂ ਜਿਹਦੇ ਤੇ ਉਹ ਇਹ ਆਇਆ ਕਿ ਨੱਬੇ ਪਰਸੈਂਟ ਤੋਂ ਵੱਧ ਤਾਂ ਜਿਹੜੀਆਂ ਕਾਂਸਟੇਬਲ ਲੈਵਲ ਤੇ ਹੀ ਬੀਬੀਆਂ ਭਰਤੀ ਨੇ, ਹਾਇਰ ਪੋਸਟਾਂ ਦੇ ਉੱਤੇ ਨਹੀਂ ਹੈ। ਤੇ ਇੱਕ ਹੋਰ ਇੰਟਰਸਟਿੰਗ ਫੈਕਟਰ ਇਹ ਹੈ ਕਿ ਜਿਸ ਰਫ਼ਤਾਰ ਦੇ ਨਾਲ ਦੇਸ਼ ਦੇ ਵਿੱਚ ਔਰਤਾਂ ਦੀ ਭਰਤੀ ਵੱਖ-ਵੱਖ ਸੂਬਿਆਂ 'ਚ ਹੋ ਰਹੀ ਹੈ ਪੁਲਿਸ ਦੇ ਵਿੱਚ, ਉਹਨਾਂ ਨੂੰ ਤੇਤੀ ਪਰਸੈਂਟ ਤੇ ਪਹੁੰਚਣ ਲਈ ਦੋ ਸੌ ਸਾਲ ਲੱਗੂਗਾ। ਬਹੁਤ ਸਾਰੇ ਸੂਬੇ ਨੇੜੇ ਨੇ, ਆਂਧਰਾ 'ਚ ਕਹਿੰਦੇ ਤਿੰਨ ਸਾਢੇ ਤਿੰਨ ਸਾਲ 'ਚ ਉੱਥੇ ਵਗ ਜਾਏਗਾ ਤੇ ਬਾਕੀ ਵੀ ਹੈ। ਪੰਜਾਬ ਦੇ ਵਿੱਚ ਵੀ ਜਿਸ ਰੇਸ਼ੋ 'ਚ ਭਰਤੀ ਹੋ ਰਹੀ ਹੈ, ਕਹਿੰਦੇ ਨੇ ਸੈਂਤੀ ਸਾਲ ਤੋਂ ਵੱਧ ਦਾ ਸਮਾਂ ਲੱਗੂਗਾ ਆਉਣ ਵਾਲੇ ਸਮੇਂ 'ਚ ਜੇ ਤੇਤੀ ਪਰਸੈਂਟ ਭਰਤੀ ਕਰਨੀ ਹੈ, ਜਿਹੜੀ ਰਫ਼ਤਾਰ ਨਾਲ ਭਰਤੀ ਹੋਈ ਹੈ, ਜਿਹੜੀ ਤੇ ਗੱਲ ਹੈ, ਡਾਟਾ ਜਿਹੜਾ ਉਸ ਲੈਵਲ ਦੇ ਉੱਤੇ ਆ ਰਿਹਾ। ਇਸ ਲਈ ਕਹਿਣੀ ਦੇ ਤੌਰ ਤੇ ਤੇ ਕਰਨੀ ਦੇ ਤੌਰ ਤੇ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਉਸ ਪੱਧਰ ਦੇ ਉੱਤੇ ਹੋ ਜਾਂਦੀਆਂ ਨੇ, ਪਰ ਧਰਾਤਲ ਦੀ ਹਕੀਕਤ ਹੋਰ ਹੁੰਦੀ ਹੈ। ਔਰ ਉਹਦੇ ਤੇ ਪਾਲਿਸੀ ਮੇਕਿੰਗ ਦੇ ਨਾਲ ਨਾਲ ਜੇਕਰ ਅਮਲ ਪ੍ਰੋਪਰ ਤਰੀਕੇ ਨਾਲ ਨਹੀਂ ਹੁੰਦਾ ਤਾਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਨਜ਼ਰਅੰਦਾਜ਼ ਹੀ ਰਹਿੰਦੀਆਂ ਨੇ, ਇਨਸਾਫ ਦੂਰ ਚਲਾ ਜਾਂਦਾ ਤੇ ਇਨਸਾਫ ਨੇੜੇ ਨਹੀਂ ਆਉਣ ਦੀ ਬਜਾਏ, ਔਰ ਇਹ ਲੱਗਣ ਲੱਗ ਜਾਂਦਾ ਕਿ ਇਨਸਾਫ ਹੋ ਹੀ ਨਹੀਂ ਰਿਹਾ ਬਹੁਤੀ ਵਾਰੀ। ਇਹਨਾਂ ਗੱਲਾਂ ਤੇ ਬਹੁਤ ਗੰਭੀਰਤਾ ਨਾਲ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇਹਨਾਂ ਨੂੰ ਜੇ ਬਣਾਈ ਹੈ ਕੋਈ ਪਾਲਿਸੀ, ਜੇ ਟਾਰਗੇਟ ਕੋਈ ਰੱਖਿਆ, ਜਿਹੜੇ ਕੋਈ ਪੋਜ਼ਿਟਿਵ ਟਾਰਗੇਟ ਨੇ, ਉਹਨਾਂ ਨੂੰ ਸਮਾਂ ਰਹਿੰਦੇ ਅਚੀਵ ਕੀਤਾ ਜਾਏ, ਉਹਨਾਂ ਤੱਕ ਪਹੁੰਚਿਆ ਜਾਏ ਤਾਂ ਕਿ ਸਮਾਜ ਨੂੰ ਕੋਈ ਨਾ ਕੋਈ ਫਾਇਦਾ ਉਸ ਲੈਵਲ ਦਾ ਮਿਲ ਸਕੇ। ਇੱਕ ਹੋਰ ਇੰਟਰਸਟਿੰਗ ਘਟਨਾ ਜਾਂ ਇੱਕ ਸੂਚਨਾ ਇਸ ਲੈਵਲ ਦੀ ਬਣੀ ਹੈ ਕਿ ਦਿੱਲੀ ਤੋਂ ਇੱਕ ਬਹੁਤ ਕਹਿੰਦੇ ਆਈ I T ਕਰਕੇ ਆਏ ਸੀ, ਇੱਕ ਨੌਜਵਾਨ ਸੀ ਜਿਹਨੂੰ ਪੰਜਾਬ ਦੀ ਪ੍ਰਸ਼ਾਸਨ ਦੀ ਲਗਭਗ ਲਗਭਗ ਬਾਗਡੋਰ ਸੰਭਾਲ ਦਿੱਤੀ ਹੋਈ ਸੀ ਦਿੱਲੀ ਦੇ ਹੁਕਮਰਾਨਾਂ ਨੇ, ਪੰਜਾਬ ਦੀ ਪੰਜਾਬ ਦੀ ਸਕੱਤਰਤ ਦੇ ਵਿੱਚ। ਉਹਨੂੰ ਅਹੁਦਾ ਵੀ ਜਿਹੜਾ ਸੁਸ਼ਾਸਨ ਹੈ ਤੇ ਪ੍ਰਸ਼ਾਸਨ ਹੈ ਇਹਨੂੰ ਬਿਹਤਰ ਬਣਾਉਣ ਦਾ ਟੋਟਲ ਚਾਰਜ ਇੱਕ ਲੈਵਲ ਦਾ ਪ੍ਰੈਕਟੀਕਲ ਚਾਰਜ ਉਹਨੂੰ ਦੇ ਦਿੱਤਾ ਗਿਆ ਹੋਇਆ ਸੀਗਾ। ਉਹ ਉਹ ਬੜੀ ਵਾਰ ਖਬਰਾਂ 'ਚ ਰਿਹਾ, ਖਬਰਾਂ 'ਚ ਇੱਥੋਂ ਤੱਕ ਰਿਹਾ ਕਿ ਉਹ ਬੰਦਾ ਕੈਬਨਿਟ ਦੀ ਮੀਟਿੰਗ 'ਚ ਜਾਂ ਚੀਫ ਸੈਕਟਰੀ ਦੀ ਮੀਟਿੰਗ 'ਚ ਬੈਠਦਾ ਰਿਹਾ ਤੇ ਲੋਕਾਂ ਇਤਰਾਜ਼ ਜਦੋਂ ਹੋਏ ਕਿ ਕੀ ਕਰ ਰਿਹਾ ਤੇ ਕੀ ਅਹੁਦਾ ਉਹਦਾ। ਪਹਿਲਾਂ ਕਿਹਾ ਜਾਂਦਾ ਸੀ ਕਿ ਉਹ ਰਾਘਵ ਚੱਢੇ ਦੇ ਦਫ਼ਤਰ 'ਚ ਬੈਠਾ ਸੀ, ਜਦੋਂ ਪਹਿਲੀਆਂ ਸਟੋਰੀਆਂ ਬਣੀਆਂ ਕਿ ਜਿਹੜਾ ਸੈਕਟਰੀਏਟ ਦੇ ਵਿੱਚ ਰਾਘਵ ਚੱਢਾ ਨੂੰ ਮਿਲਿਆ ਦਫ਼ਤਰ ਸੀ, ਉੱਥੋਂ ਆਪਰੇਟ ਕਰਦਾ ਸੀ। ਫਿਰ ਆਫੀਸ਼ੀਅਲ ਗੱਲ ਕਰ ਦਿੱਤੀ ਗਈ। ਨਾਮ ਕੀ ਹੈ? ਨਵਲ ਅਗਰਵਾਲ। ਕਹਿੰਦੇ ਉਹਨਾਂ ਦੀ ਛੁੱਟੀ ਕਰ ਦਿੱਤੀ ਗਈ ਹੈ। ਪ੍ਰਸ਼ਾਸਨ ਕਿੰਨਾ ਕੁ ਸੁਧਰ ਗਿਆ, ਸੁਸ਼ਾਸਨ ਕਿੰਨਾ ਕੁ ਆ ਗਿਆ, ਕਿੰਨਾ ਕੁ ਮਿਊਨਿਸਪੈਲਿਟੀਆਂ ਦਾ, ਕਿੰਨਾ ਕੁ ਸ਼ਹਿਰਾਂ ਦਾ ਪ੍ਰਬੰਧ ਬਿਹਤਰ ਬਣ ਗਿਆ, ਇਹ ਤਾਂ ਖੈਰ ਲੋਕ ਜਾਣਦੇ ਹੋਣਗੇ, ਪਰ ਨਵਲ ਕਿਸ਼ੋਰ ਨਾਲ ਕੋਈ ਅੰਦਰੋਂ ਗੜਬੜ ਜ਼ਰੂਰ ਕਿਸੇ ਨਾ ਕਿਸੇ ਦੀ ਹੋ ਗਈ। ਕੀ ਉਥੋਂ ਪ੍ਰੋਪਰ ਤਰੀਕੇ ਦੇ ਨਾਲ ਜੋ ਬਾਸ ਚਾਹੁੰਦੇ ਸੀ ਉਵੇਂ ਨਹੀਂ ਹੋਇਆ? ਕਹਿੰਦੇ ਸੀ ਅਣਬਣ ਚੱਲਦੀ ਰਹੀ ਹੈ ਪਿਛਲੇ। ਕੀ ਉਹ ਵੀ ਕਿਸੇ ਗਰੁੱਪ ਦਾ ਸ਼ਿਕਾਰ ਹੋਇਆ ਜਾਂ ਕਿਸੇ ਦੇ ਨਾਲ ਸੀ, ਜਿਵੇਂ ਸੰਦੀਪ ਪਾਠਕ ਜਿਹਨੂੰ ਆਲ ਇਨ ਆਲ ਪੰਜਾਬ ਦੇ ਵਿੱਚ ਬਣਾ ਦਿੱਤਾ ਗਿਆ ਸੀਗਾ। ਉਦੋਂ ਪਹਿਲਾਂ ਰਾਘਵ ਚੱਢਾ ਜਿਹੜਾ ਆਲ ਇਨ ਆਲ ਵਾਂਗ ਪੰਜਾਬ ਦੇ ਵਿੱਚ ਸੀ ਚੋਣਾਂ ਤੋਂ ਲੈ ਕੇ ਲਗਾਤਾਰ, ਜਿਹੜਾ ਪ੍ਰੈਕਟੀਕਲ ਫਾਈਲਾਂ ਦੇਖਣ ਤੋਂ ਲੈ ਕੇ ਨਿਯੁਕਤੀਆਂ ਕਰਨ ਤੱਕ ਵੀ ਜਿਹਦੇ ਤੇ ਇਹ ਗੱਲ ਚੱਲਦੀ ਰਹੀ ਕਿ ਉਹੀ ਕਰ ਰਹੇ ਪ੍ਰੈਕਟੀਕਲ, ਲੋਕ ਉਹਦੇ ਕੋਲ ਜਾਂਦੇ ਨੇ, ਚਾਹੇ ਆਈਏਐਸ ਹੋਣ ਤੇ ਚਾਹੇ ਬਾਕੀ ਦੇ, ਚਾਹੇ ਏਜੀ ਦਫ਼ਤਰ ਦੇ ਵਕੀਲ ਸਿਲੈਕਸ਼ਨ ਕਰਨੀ ਹੋਵੇ। ਤੇ ਜਦੋਂ ਉਹ ਕਿਤੇ ਚਲਾ ਗਿਆ, ਉਹਨਾਂ ਨਾਲ ਹੋਈ ਤੇ ਉਹਦੀ ਜਗ੍ਹਾ ਸੰਦੀਪ ਪਾਠਕ ਨੇ ਲਈ। ਫਿਰ ਉਹ ਪਾਵਰਫੁਲ ਸਾਰੀ ਪਾਰਟੀ ਦੇ ਐਮਐਲਏ, ਮੰਤਰੀ, ਜੇ ਚੀਫ ਮਿਨਿਸਟਰ ਨਾਲ ਕੋਈ ਇਤਰਾਜ਼ ਹੈ ਜਾਂ ਸਰਕਾਰੀ ਦਰਬਾਰੇ ਕੋਈ ਇਤਰਾਜ਼ ਹੈ ਤਾਂ ਸੰਦੀਪ ਪਾਠਕ ਦੇ ਕੋਲ ਜਾਂਦੇ ਸੀ। ਔਰ ਸੰਦੀਪ ਪਾਠਕ ਮੰਤਰੀਆਂ ਨੂੰ ਆਰਡਰ ਕਰਦੇ ਬਾਰ-ਬਾਰ ਵਾਇਰਲ ਹੋਈਆਂ ਰੀਲਾਂ ਦੇ ਵਿੱਚ ਵੀ ਸੁਣੇ ਜਾਂਦੇ ਸੀ। ਤੇ ਉਹਨਾਂ ਦਾ ਪੱਤਾ ਵੀ ਘਟ ਗਿਆ ਪੰਜਾਬ ਦੇ ਵਿੱਚੋਂ ਜਦੋਂ ਤੋਂ ਮਨੀਸ਼ ਸਿਸੋਦੀਆ ਤੇ ਅਰਵਿੰਦ ਕੇਜਰੀਵਾਲ ਵਿਹਲੇ ਹੋ ਗਏ ਦਿੱਲੀ ਦੀ ਸੱਤਾ ਚੋਂ। ਉਦੋਂ ਬਾਅਦ ਉਹ ਡਾਇਰੈਕਟਲੀ ਇੱਥੇ ਸਤਿੰਦਰ ਜੈਨ, ਮਨੀਸ਼ ਸਿਸੋਦੀਆ ਦੇ ਹਵਾਲੇ ਹੋ ਗਿਆ ਸਾਰਾ ਇਹ ਕੰਮ ਟੋਟਲੀ, ਤੇ ਦੂਜੇ ਬੰਦੇ ਚਲੇ ਗਏ। ਕੀ ਉਹੀ ਕਿਸ਼ਤ ਦੇ ਵਿੱਚ ਉਸੇ ਰੂਟੀਨ ਦੇ ਵਿੱਚ ਨਵਲ ਅਗਰਵਾਲ ਵਾਪਸ ਭੇਜ ਦਿੱਤਾ ਗਿਆ, ਭੇਜਿਆ ਜਾ ਰਿਹਾ? ਦਿੱਲੀ ਤੋਂ ਕੋਈ ਹੋਰ ਸੱਜਣ ਆ ਰਹੇ ਨੇ ਜਾਂ ਇਹਨਾਂ ਨੂੰ ਜੋ ਠੀਕ ਲੱਗੂਗਾ ਉਹਨਾਂ ਨੂੰ ਲਿਆਂਦਾ ਜਾ ਰਿਹਾ ਕਿ ਜਿਹੜੇ ਬੰਦੇ ਅੱਗੇ ਚਲਾਉਣਗੇ ਹੋਰ ਕਿਸੇ ਵੀ ਕਿਸਮ ਦੇ, ਇਹਨਾਂ ਦਾ ਕੋਈ ਲੇਖਾ ਜੋਖਾ ਕੌਣ ਕਰੇ? ਜੇ ਸਾਰੇ ਬਾਹਰੋਂ ਆ ਕੇ ਚਲਾਇਆ ਜਾ ਰਿਹਾ, ਜਿਹੜਾ ਇੱਕ ਮਤਲਬ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਗੱਲ ਘਰ ਘਰ ਗਈ ਕਿ ਦਿੱਲੀ ਚਲਾ ਰਹੀ ਹੈ ਪੰਜਾਬ ਦੀ ਸਰਕਾਰ ਨੂੰ, ਤਾਂ ਇਹ ਗੱਲ ਕੋਈ ਐਵੇਂ ਨਹੀਂ ਹੈ ਸੁੱਟ ਪਾਉਣ ਵਾਲੀ। ਇਹਦੇ ਪਿੱਛੇ ਕੋਈ ਤਰਕ ਨੇ, ਇਹਦੇ ਪਿੱਛੇ ਕੋਈ ਦਲੀਲਾਂ ਨੇ, ਕੋਈ ਹਕੀਕਤ ਹੈ। ਤਾਂ ਫਿਰ ਜਦੋਂ ਇਹ ਬੰਦੇ ਜਾਂਦੇ ਨੇ, ਬਹੁਤ ਸਾਰੇ ਸੱਜਣਾਂ ਨੂੰ ਪਤਾ ਹੋਊਗਾ ਕਿ ਨਵਲ ਕਿਸ਼ੋਰ ਦਾ ਕਿੰਨਾ ਹੁਕਮ ਮੰਨਣਾ ਪਿਆ, ਤੇ ਸ਼ਾਇਦ ਬਾਅਦ ਦੇ ਵਿੱਚ ਹੀ ਕਿਸੇ ਦੀ ਜ਼ਮੀਰ ਜਾਗੇ ਦੱਸਣ ਕਿ ਉਹਨੇ ਕੀ ਕੀ ਕਰਵਾਇਆ, ਕਿ ਕਿਹੜੇ ਕਿਹੜੇ ਆਰਡਰ ਕੀਤੇ, ਕਿਹੜੇ ਕੋਈ ਨਹੀਂ ਕਰਨਾ ਚਾਹੁੰਦਾ ਸੀ ਪ੍ਰਸ਼ਾਸਨ, ਫਿਰ ਵੀ ਦਬਾਅ ਹੇਠ ਕਰਾਇਆ। ਆਉਣ ਵਾਲੇ ਦਿਨਾਂ 'ਚ ਉਮੀਦ ਕੀਤੀ ਜਾਣੀ ਚਾਹੀਦੀ ਹੈ ਕਿ ਉਹ ਗੱਲਾਂ ਉੱਭਰਨ ਤੇ ਉਹ ਗੱਲਾਂ ਸਾਹਮਣੇ ਆਉਣ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਸ ਲਈ ਇਹ ਸਾਰੇ ਮਸਲੇ ਨੇ ਜਿਹੜੇ ਪ੍ਰਸ਼ਾਸਨਿਕ ਤਰੀਕੇ ਤੋਂ ਕਿਵੇਂ ਚਲਾਇਆ ਜਾ ਰਿਹਾ ਤੇ ਬਾਕੀ ਹੈ, ਔਰ ਅੰਤਰਿਮ ਕਮੇਟੀ ਦੀ ਮੀਟਿੰਗ ਦੀ ਵੀ ਇੰਤਜ਼ਾਰ ਰਹੇਗਾ ਕੀ ਨਿਕਲਦਾ, ਹਾਈ ਕੋਰਟ ਦਾ ਅੱਜ ਇੰਤਜ਼ਾਰ ਰਹੇਗਾ ਕਿ ਬਾਜਵਾ ਦੇ ਮਾਮਲੇ 'ਚ ਜਿਹੜੇ ਕੁਐਸ਼ ਕਰਨ ਦਾ ਸਵਾਲ ਹੈ F I R, ਹੋ ਸਕਦਾ ਪਹਿਲੇ ਦਿਨ ਨੋਟਿਸ ਹੀ ਹੋਵੇ ਪੰਜਾਬ ਸਰਕਾਰ ਨੂੰ। ਤੇ ਇਹ ਸਾਰੇ ਮਾਮਲੇ ਜਿਹੜੇ ਨੇ ਇਹ ਧਿਆਨ ਦੀ ਮੰਗ ਕਰਦੇ ਨੇ ਔਰ ਇਹਨਾਂ ਤੇ ਨਜ਼ਰ ਰਹੂਗੀ। ਫਿਰ ਇਹਨਾਂ ਤੇ ਅਗਲੇ ਐਪੀਸੋਡ ਦੇ ਵਿੱਚ ਚਰਚਾ ਕਰਾਂਗੇ। ਫਿਲਹਾਲ ਇੰਨਾ ਹੀ, ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।